ਐਗਜ਼ਾਮ ਦੇਣ ਨੂੰ ਲੈ ਕੇ ਖਾਸ ਕਰਕੇ ਅੰਮ੍ਰਿਤਧਾਰੀ ਬੱਚੇ ਹੋਣ, ਬੱਚੀਆਂ ਹੋਣ, ਉਹਨਾਂ ਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਨੂੰ? ਕੀ ਸਿਸਟਮ ਜਿਹੜਾ ਹੈ ਉਹ ਜਾਣਬੁੱਝ ਕੇ ਇਸ ਤਰ੍ਹਾਂ ਕਰ ਰਿਹਾ? ਕਿਉਂਕਿ ਇੱਕ ਬੰਨੇ ਤੇ ਸੰਵਿਧਾਨ ਜਿਹੜਾ ਹੈ ਉਹ ਇਸ ਚੀਜ਼ ਨੂੰ ਅਲਾਉ ਕਰਦਾ ਹੈਗਾ, ਫਿਰ ਸੋਸ਼ਲ ਸਰਵਿਸਿਜ਼ ਦੇ ਐਗਜ਼ਾਮ ਹੋਣੇ ਆ ਤੇ ਉਸ ਤੋਂ ਬਾਅਦ ਬੱਚੀ ਨੇ ਜੱਜ ਬਣਨਾ ਸੀ, ਜੇ ਆਪਾਂ ਕਹਿ ਲਈਏ ਕਿ ਅੱਗੇ ਪਾਰ ਕਰਕੇ ਜਾਂ ਪੜ੍ਹਾਈ ਕਰਕੇ, ਤੇ ਉਹਨਾਂ ਦੇ ਵਿੱਚ ਫਿਰ ਜੇ ਇਦਾਂ ਦੇ ਲੋਕਾਂ ਨੂੰ ਹੀ ਨਹੀਂ ਜਾਣ ਦਿੱਤਾ ਜਾਏਗਾ ਤਾਂ ਫਿਰ ਕਿਹੋ ਜਿਹਾ ਸੰਵਿਧਾਨ?
ਹਾਲਾਂਕਿ ਕਿਸੇ ਵੀ ਅਫੀਸ਼ੀਅਲ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਿੱਖ ਦਸਤਾਰ ਤੋਂ ਬਿਨਾਂ ਤੇ ਕਕਾਰਾਂ ਤੋਂ ਬਿਨਾਂ, ਹਨਾ, ਵੀ ਹੈਗਾ ਵੀ ਘੱਟੋ ਘੱਟ ਇੰਡੀਆ ਵਿੱਚ ਤਾਂ ਇਹ ਇਹ ਚੱਲ ਰਿਹਾ। ਹਾਂ, ਇੰਟਰਨੈਸ਼ਨਲ ਸਿਰਫ ਫਲਾਈਟਸ ਵਿੱਚ ਹੈਗਾ ਹਾਲ ਦੀ ਘੜੀ ਵੀ ਫਲਾਈਟਸ ਵਿੱਚ ਉਹ ਕਕਾਰ ਆ ਜਿਹੜੇ ਆਪਦਾ ਉਹ ਆਪਣੇ ਸੂਟਕੇਸ ਜਾਂ ਸਿਕਿਉਰ ਥਾਂ ਤੇ ਲੈ ਕੇ ਜਾਂਦੇ ਆ।
ਹੂੰ
ਰਾਜਸਥਾਨ ਦੇ ਅਖਬਾਰਾਂ ਵਿੱਚ ਅੱਜ ਖਬਰ ਆਈ ਹੈਗੀ ਆ ਵੀ ਹਾਂ ਇਹ ਅਮੈਂਡਮੈਂਟ ਕਰ ਦਿੱਤੀ ਗਈ ਆ ਵੀ ਕਿਸੇ ਵੀ ਸਿੱਖ ਬੱਚੇ ਬੱਚੀ ਨੂੰ ਜਾਂ ਕਿਸੇ ਵੀ ਸਿੱਖ ਨੂੰ ਜਿਹੜਾ ਹੈਗਾ ਕਕਾਰ ਉਤਾਰ ਕੇ ਕਿਸੇ ਵੀ ਥਾਂ ਤੇ ਪਬਲਿਕ ਪਲੇਸਿਸ ਤੇ ਜਾਣ ਦੀ ਜਿਹੜੀ ਹੈਗੀ ਆ ਮਜਬੂਰ ਨਹੀਂ ਕੀਤਾ ਜਾਊਗਾ, ਉਹ ਆਪਣੇ ਕਕਾਰ ਧਾਰਨ ਕਰਕੇ ਜਾਊਗਾ।
ਜੀ, ਅੱਗੇ ਆਪਾਂ ਗੱਲਬਾਤ ਕਰਨੀ ਹੈਗੀ ਕਿ ਰਾਜਸਥਾਨ ਦੇ ਵਿੱਚ ਸੋਸ਼ਲ ਸਰਵਿਸਿਜ਼ ਦਾ ਜਿਹੜੇ ਹੈਗੇ ਐਗਜ਼ਾਮ ਨੂੰ ਲੈ ਕੇ ਜਿਹੜਾ ਹੈ ਤਰਨਤਾਰਨ ਦੀ ਇੱਕ ਬੱਚੀ ਜਿਹੜੀ ਹੈ ਉਸ ਨੂੰ ਐਗਜ਼ਾਮ ਨਹੀਂ ਦੇਣ ਦਿੱਤਾ ਜਾਂਦਾ, ਮਜਬੂਰ ਕੀਤਾ ਜਾਂਦਾ ਕਿ ਆਪਣੇ ਜਿਹੜੇ ਕਕਾਰ ਨੇ ਉਹਨਾਂ ਨੂੰ ਲਾਹਿਆ ਜਾਵੇ, ਕਿਰਪਾਨ ਲਾਈ ਜਾਵੇ, ਕੜਾ ਲਾਇਆ ਜਾਵੇ। ਕੀ ਕਹੋਗੇ? ਇੱਥੇ ਬਾਹਰ ਵਿਦੇਸ਼ਾਂ 'ਤੇ ਗੱਲ ਹੁੰਦੀ ਸੀ ਤੇ ਹੁਣ ਉਸ ਤੋਂ ਬਾਅਦ ਫਿਰ ਜਥੇਬੰਦੀਆਂ ਸਰਗਰਮ ਹੁੰਦੀਆਂ ਨੇ, ਸ਼੍ਰੋਮਣੀ ਕਮੇਟੀ ਦੇ ਵੱਲੋਂ ਬਕਾਇਦਾ ਜਿਹੜੀ ਹੈ ਇਸ ਵਾਰ ਪਟੀਸ਼ਨ ਵੀ ਪਾ ਦਿੱਤੀ ਗਈ ਹੈ। ਔਰ ਜੇ ਆਪਾਂ ਪਿਛਲੇ ਤਕਰੀਬਨ ਪੰਜ ਸੱਤ ਸਾਲਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਇਦਾਂ ਦੇ ਕੇਸਿਸ ਨੇ ਜਿੱਥੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਐਗਜ਼ਾਮ ਦੇਣ ਨੂੰ ਲੈ ਕੇ ਖਾਸ ਕਰਕੇ ਅੰਮ੍ਰਿਤਧਾਰੀ ਬੱਚੇ ਹੋਣ, ਬੱਚੀਆਂ ਹੋਣ, ਉਹਨਾਂ ਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਨੂੰ? ਕੀ ਸਿਸਟਮ ਜਿਹੜਾ ਹੈ ਉਹ ਜਾਣਬੁੱਝ ਕੇ ਇਸ ਤਰ੍ਹਾਂ ਕਰ ਰਿਹਾ? ਕਿਉਂਕਿ ਇੱਕ ਬੰਨੇ ਤੇ ਸੰਵਿਧਾਨ ਜਿਹੜਾ ਹੈ ਉਹ ਇਸ ਚੀਜ਼ ਨੂੰ ਅਲਾਉ ਕਰਦਾ ਹੈਗਾ, ਫਿਰ ਸੋਸ਼ਲ ਸਰਵਿਸਿਜ਼ ਦੇ ਐਗਜ਼ਾਮ ਹੋਣੇ ਆ ਤੇ ਉਸ ਤੋਂ ਬਾਅਦ ਬੱਚੀ ਨੇ ਜੱਜ ਬਣਨਾ ਸੀ, ਜੇ ਆਪਾਂ ਕਹਿ ਲਈਏ ਕਿ ਅੱਗੇ ਪਾਰ ਕਰਕੇ ਜਾਂ ਪੜ੍ਹਾਈ ਕਰਕੇ, ਤੇ ਉਹਨਾਂ ਦੇ ਵਿੱਚ ਫਿਰ ਜੇ ਇਦਾਂ ਦੇ ਲੋਕਾਂ ਨੂੰ ਹੀ ਨਹੀਂ ਜਾਣ ਦਿੱਤਾ ਜਾਏਗਾ ਤਾਂ ਫਿਰ ਕਿਹੋ ਜਿਹਾ ਸੰਵਿਧਾਨ?
ਹਾਂਜੀ ਹਾਂਜੀ, ਸੋ ਗੱਲ ਤਾਂ ਜੇ ਜੇ ਸੰਵਿਧਾਨ ਵਿੱਚ ਉਹ ਜਿਹੜਾ ਨਾ ਵੀ ਕੁਛ ਹੈਗੀਆਂ ਵੀ ਨੇ ਤਾਂ ਉਹਨਾਂ ਦਾ ਜਿਹੜਾ ਜਿਹਨਾਂ ਉਹਨਾਂ ਨੂੰ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ, ਜਿਹੜੇ ਲਾਗੂ ਕਰਨ ਵਾਲੇ ਆਫੀਸਰ ਆ, ਉਹ ਉਹਦਾ ਨਜਾਇਜ਼ ਫਾਇਦਾ ਉਠਾ ਜਾਂਦੇ ਆ।
ਹੂੰ
ਸੋ ਆਪ ਦੀ ਉਹ ਚਲਾ ਜਾਂਦੇ ਹੈਗੇ ਆ, ਉਹਨਾਂ ਨੂੰ ਲੱਗਦਾ ਹੈਗਾ ਵੀ ਕਿਹੜਾ ਕਿਸੇ ਨੇ ਜਿਹੜਾ ਨੋਟਿਸ ਲੈਣਾ।
ਹੂੰ
ਪਰ ਹੁਣ ਸੋਸ਼ਲ ਮੀਡੀਆ ਜਾਂ ਹੋਰ ਮੀਡੀਆ ਦੇ ਆਉਣ ਕਾਰਨ ਬਹੁਤ ਵੱਡਾ ਜਿਹੜਾ ਨੋਟਿਸ ਆ ਲਿਆ ਜਾਣ ਲੱਗਿਆ, ਸਿੱਖ ਆਪ ਚੇਤਨ ਹੋਏ ਆ, ਸਿੱਖ ਜਥੇਬੰਦੀਆਂ ਚੇਤਨ ਹੋਈਆਂ ਨੇ। ਸੋ ਉਹ ਇੱਕ ਤਰ੍ਹਾਂ ਨਾਲ ਉਹ ਜੈਨੋਸਾਈਡਲ ਇੰਪਲਸ ਦਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਝਲਕਾਰਾ ਹੈਗਾ ਹਲਕੇ ਹਲਕੇ ਜੇ ਉਹ ਜਿਹੜੇ ਅਫੀਸ਼ੀਅਲਸ ਵਿੱਚ ਆ ਪੈਂਦਾ ਰਹਿੰਦਾ।
ਹੂੰ ਹੂੰ ਹੂੰ
ਸੋ ਗੁਰਸਿੱਖ ਬੱਚੀ ਆ, ਦਸਤਾਰਧਾਰੀ ਹੈਗੀ ਆ ਤੇ ਬਾਣਾ ਪਾਉਂਦੀ ਹੈਗੀ ਆ ਤੇ ਅੰਮ੍ਰਿਤਧਾਰੀ ਹੈਗੀ, ਸੋ ਉਹਦਾ ਉਹ ਤੋਂ ਕਕਾਰ ਲਹਾਉਣ ਲਈ ਕਹਿਣਾ, ਖਾਸ ਕਰਕੇ ਸ਼੍ਰੀ ਸਾਹਿਬ। ਕੁਝ ਸਮਾਂ ਪਹਿਲਾਂ ਦਿੱਲੀ ਵਿੱਚ ਜਾਂ ਹੋਰ ਥਾਵਾਂ ਤੇ ਹੋਇਆ ਵੀ ਜਿਹੜਾ ਕੜਾ ਹੈਗਾ ਕੜਾ ਉਤਾਰਨ ਦੀ ਜਿਹੜੀ ਹੈਗੀ ਆ ਕੀਤੀ ਕੀਤੀ ਗਈ ਹੈ ਇਸ ਤਰ੍ਹਾਂ ਦੀ, ਜਾਂ ਚੰਡੀਗੜ੍ਹ 'ਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ।
ਹੂੰ
ਸੋ ਇਹ ਇੱਕ ਤਾਂ ਆਪਾਂ ਕਹਿ ਸਕਦੇ ਹਾਂ ਵੀ ਚਲੋ ਉਹਨਾਂ ਨੂੰ ਸਮਝ ਨਹੀਂ ਹੈ, ਹਨਾ, ਇੱਕ ਆਸਪੈਕਟ ਇਹ ਆ।
ਹੂੰ ਜੀ
ਦੂਜਾ ਹੈਗਾ ਵੀ ਜਾਣਬੁੱਝ ਕੇ ਗਲਤੀ ਕਰ ਰਹੇ ਹੈਗੇ ਆ। ਸੋ ਇਹਨਾਂ ਵਿੱਚੋਂ ਕਿਹੜਾ ਤੱਤ ਭਾਰੂ ਹੈਗਾ? ਸਾਨੂੰ ਲੱਗਦਾ ਵੀ ਦੂਜਾ ਤੱਤ ਜ਼ਿਆਦਾ ਭਾਰੂ ਹੋ ਜਾਂਦਾ ਹੈਗਾ। ਹਾਲਾਂਕਿ ਕਿਸੇ ਵੀ ਅਫੀਸ਼ੀਅਲ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਿੱਖ ਦਸਤਾਰ ਤੋਂ ਬਿਨਾਂ ਤੇ ਕਕਾਰਾਂ ਤੋਂ ਬਿਨਾਂ, ਹਨਾ, ਵੀ ਹੈਗਾ ਵੀ ਘੱਟੋ ਘੱਟ ਇੰਡੀਆ ਵਿੱਚ ਤਾਂ ਇਹ ਇਹ ਚੱਲ ਰਿਹਾ। ਹਾਂ, ਇੰਟਰਨੈਸ਼ਨਲ ਸਿਰਫ ਫਲਾਈਟਸ ਵਿੱਚ ਹੈਗਾ ਹਾਲ ਦੀ ਘੜੀ ਵੀ ਫਲਾਈਟਸ ਵਿੱਚ ਉਹ ਕਕਾਰ ਆ ਜਿਹੜੇ ਆਪ ਦਾ ਉਹ ਆਪਣੇ ਸੂਟਕੇਸ ਜਾਂ ਸਿਕਿਉਰ ਥਾਂ ਤੇ ਲੈ ਕੇ ਜਾਂਦੇ ਆ।
ਹੂੰ
ਅਦਰਵਾਈਜ਼ ਜਿਹੜਾ ਹੈਗਾ ਇੱਕਦਮ ਤੁਸੀਂ ਏਅਰਪੋਰਟ ਤੋਂ ਬਾਹਰ ਆਉਂਦੇ ਆ, ਤੁਸੀਂ ਨਾਰਮਲੀ ਆਪਣੇ ਕਕਾਰ ਧਾਰਨ ਕਰ ਲੈਂਦੇ ਹੈਗੇ ਨਾ, ਵੀ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ।
ਹੂੰ ਬਿਲਕੁਲ। ਔਰ ਜੀ ਜੀ ਹੂੰ
ਪਰ ਭਾਰਤ ਵਿੱਚ ਵਾਰ-ਵਾਰ ਹੋਣਾ, ਹਾਂ, ਉਹ ਤੋਂ ਬਾਅਦ ਸਿੱਖ ਜਥੇਬੰਦੀਆਂ ਐਕਟਿਵ ਹੋਈਆਂ ਨੇ।
ਹੂੰ
ਭਾਈ ਤਜਿੰਦਰਪਾਲ ਸਿੰਘ ਟਿੰਮਾ ਜਿਹੜੇ ਰਾਜਸਥਾਨ ਤੋਂ ਆ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪੁਰਾਣੇ ਆਗੂ ਰਹੇ ਹੈਗੇ ਆ, ਉਹਨਾਂ ਦੀ ਅਗਵਾਈ ਹੇਠ ਵਫਦ ਆ ਜਿਹੜਾ ਉਹ ਮਿਲਿਆ, ਉਹਨੂੰ ਵੀ ਰੋਕਿਆ ਗਿਆ ਵਫਦ ਨੂੰ ਵੀ ਥੋੜ੍ਹੇ ਬੰਦੇ ਲੈ ਕੇ ਜਾਓ, ਪਰ ਉਹਨਾਂ ਨੇ ਆਰਗੂ ਕਰਿਆ ਵੀ ਇਹ ਮੁਲਕ ਸਾਡਾ ਵੀ ਹੈ, ਤੁਸੀਂ ਸਾਨੂੰ ਸਮਝਦੇ ਹੋ ਵੀ ਸਿੱਖਾਂ ਦਾ ਮੁਲਕ ਨਹੀਂ ਹੈ। ਸੋ ਇਸ ਤਰ੍ਹਾਂ ਦੀ ਆਰਗੂਮੈਂਟ ਦੀ ਵੀਡੀਓ ਵੀ ਆਈ ਹੈਗੀ ਆ। ਸੋ ਉਹਨਾਂ ਦੇ ਯਤਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਕਹਿ ਸਕਦੇ ਆ ਵੀ ਵਧੀਆ ਢੰਗ ਨਾਲ ਉਹਨਾਂ ਨੇ ਕੇਸ ਪੇਸ਼ ਕਰਿਆ।
ਜੀ
ਹੁਣ ਰਾਜਸਥਾਨ ਦੇ ਅਖਬਾਰਾਂ ਵਿੱਚ ਅੱਜ ਖਬਰ ਆਈ ਹੈਗੀ ਆ ਵੀ ਹਾਂ, ਇਹ ਅਮੈਂਡਮੈਂਟ ਕਰ ਦਿੱਤੀ ਗਈ ਆ ਵੀ ਕਿਸੇ ਵੀ ਸਿੱਖ ਬੱਚੇ ਬੱਚੀ ਨੂੰ ਜਾਂ ਕਿਸੇ ਵੀ ਸਿੱਖ ਨੂੰ ਜਿਹੜਾ ਹੈਗਾ ਕਕਾਰ ਉਤਾਰ ਕੇ ਕਿਸੇ ਵੀ ਥਾਂ ਤੇ ਪਬਲਿਕ ਪਲੇਸਿਸ ਤੇ ਜਾਣ ਦੀ ਜਿਹੜੀ ਹੈਗੀ ਆ ਮਜਬੂਰ ਨਹੀਂ ਕੀਤਾ ਜਾਊਗਾ, ਉਹ ਆਪਣੇ ਕਕਾਰ ਧਾਰਨ ਕਰਕੇ ਜਾਊਗਾ। ਸੋ ਇੱਕ ਤਰ੍ਹਾਂ ਨਾਲ ਇਹ ਹੈ ਵਿਤਕਰਾ ਲਗਾਤਾਰ ਇੱਕ ਤਰ੍ਹਾਂ ਨਾਲ ਹੋ ਰਿਹਾ। ਤੁਸੀਂ ਦੇਖੋ, ਦੋ ਮਹੀਨੇ ਪਹਿਲਾਂ ਕਾਂਗਰਸ ਦੇ ਵਿਰੋਧੀ ਪਾਰਟੀ ਦੇ ਨੇਤਾ ਜਿਹੜੇ ਦਲਿਤ ਭਾਈਚਾਰੇ ਚ ਨੇ, ਉਹ ਇੱਕ ਹਿੰਦੂ ਮੰਦਿਰ ਵਿੱਚ ਪੂਜਾ ਕਰਨ ਜਾਂਦੇ ਆ। ਸੋ ਇੱਕ ਹਿੰਦੂ ਹੋਣ ਦੇ ਨਾਤੇ, ਦਲਿਤ ਹੋਣ ਦੇ ਨਾਤੇ ਉਹਨਾਂ ਦਾ ਹੱਕ ਬਣਦਾ ਹੈਗਾ ਉੱਥੇ ਜਾਣ ਦਾ।
ਹੂੰ
ਪਰ ਉਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਚ ਜਾਤੀ ਦੇ ਬੰਦੇ ਨੇ, ਉਹਨਾਂ ਨੇ ਉਸ ਮੰਦਿਰ ਨੂੰ ਜਿੱਦਾਂ ਹੈਗਾ ਦੁੱਧ ਨਾਲ ਧੋਤਾ ਵੀ ਇਹ ਵੀ ਇਹ ਇਹ ਖਰਾਬ ਹੋ ਗਿਆ, ਅਪਵਿੱਤਰ ਹੋ ਗਿਆ।
ਜੀ ਹੂੰ ਤੋਤਾ ਜੀ
ਸੋ ਜਿੱਥੇ ਆਪਣੇ ਹੀ ਭੈਣਾਂ ਭਰਾਵਾਂ ਦੇ ਖਿਲਾਫ ਇਸ ਤਰ੍ਹਾਂ ਦੀ ਸੋਚ ਪਈ ਆ, ਉੱਥੇ ਸਿੱਖ ਤਾਂ ਫੇਰ ਵੀ ਇੱਕ ਤਰ੍ਹਾਂ ਨਾਲ ਇੱਕ ਵੱਖਰੇ ਧਰਮ ਚੋਂ ਆਉਂਦੇ ਆ।
ਹੂੰ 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 ਜੀ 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 ਬਿਲਕੁਲ ਜੀ, ਉਮੀਦ ਇਹੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਵਾਪਰਨਗੀਆਂ।
ਸੋ ਇਹ ਸਾਰਾ ਮਾਮਲਾ ਹੈ ਇਸ ਤੇ
ਜੀ ਬਿਲਕੁਲ ਜੀ, ਤੇ ਗੱਲਬਾਤ ਹੁਣ ਆਪਾਂ ਕਰ ਲੈਂਦੇ ਉੱਨੀ ਸੌ ਤਰਾਨਵੇਂ ਦੇ ਪੁਲਿਸ ਮੁਕਾਬਲਿਆਂ ਦੀ, ਜਿਸ ਦੇ ਵਿੱਚ ਕਿ ਪੁਲਿਸ ਵਾਲਿਆਂ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਚਾਰ ਅਗਸਤ ਨੂੰ ਜਿਹੜੀ ਹੈ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਸਰਦਾਰ ਅਵਤਾਰ ਸਿੰਘ ਜੀ, ਇੱਕ ਤੋਂ ਬਾਅਦ ਇੱਕ ਬਹੁਤ ਸਾਰੇ ਜਿਹੜੇ ਕੇਸਿਸ ਜਿਹੜੇ ਨੇ ਉਹਨਾਂ ਦੇ ਫੈਸਲੇ ਜਿਹੜੇ ਆ ਰਹੇ ਹੈਗੇ ਨੇ ਔਰ ਦੋਸ਼ੀ ਪੁਲਿਸ ਵਾਲਿਆਂ ਨੂੰ ਜਿਹੜਾ ਹੈ ਸਜ਼ਾ ਦਿੱਤੀ ਜਾ ਰਹੀ ਹੈ। ਕੀ ਕਹੋਗੇ, ਭਾਵੇਂ ਕਿ ਇੰਨੀ ਦੇਰੀ ਦੇ ਬਾਅਦ ਆ ਰਹੇ ਨੇ, ਜੇ ਆਪਾਂ ਕਹੀਏ ਕਿ ਉਹਨਾਂ ਹੀ ਸਮਿਆਂ ਦੇ ਵਿੱਚ ਖਾਸ ਕਰਕੇ ਜਿਹੜੀ ਉਦੋਂ ਅਕਾਲੀ ਦਲ ਦੀ ਭਾਵੇਂ ਸਰਕਾਰ ਜਦੋਂ ਉੱਨੀ ਸੌ ਸਤਾਨਵੇਂ ਚ ਆਉਂਦੀ ਸੀ, ਬਕਾਇਦਾ ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਗਲਤ ਕੰਮ ਕੀਤੇ ਨੇ ਉਹਨਾਂ ਨੂੰ ਅਸੀਂ ਕਟਹਿਰੇ ਦੇ ਵਿੱਚ ਖੜੇ ਕਰਾਂਗੇ। ਜੇ ਉਹਨਾਂ ਸਮਿਆਂ 'ਚ ਆਏ ਹੁੰਦੇ ਤੇ ਫਿਰ ਸ਼ਾਇਦ, ਜਾਂ ਆਪਾਂ ਕਹਿ ਲਈਏ ਘੱਟੋ ਘੱਟ ਜੇ ਦਸ ਸਾਲ 'ਚ ਵੀ ਆਏ ਹੁੰਦੇ ਤੇ ਫਿਰ ਆਹ ਜਿਹੜੇ ਮੌਜੂਦਾ ਕੰਮ ਚਾਲੂ ਹੋ ਗਿਆ ਨਵਾਂ, ਇਹ ਤੇ ਰੋਕ ਜਿਹੜੀ ਲੱਗ ਜਾਣੀ ਸੀ।
ਘੱਟ ਜਾਂਦਾ। ਹੂੰ ਹਾਂ, ਇਹ ਨਹੀਂ ਸੀ ਹੋਣਾ। ਹਾਂਜੀ ਹਾਂਜੀ ਸੋ ਉੱਨੀ ਸੌ ਤਰਾਨਵੇਂ ਦਾ ਇੱਕ ਪੁਲਿਸ ਮੁਕਾਬਲਾ ਸਾਡੇ ਕੋਲ ਹੁਣੇ ਜੇ ਖਬਰ ਆਈ ਹੈਗੀ ਆ ਜਿਹਦੇ ਵਿੱਚ ਸੂਬਾ ਸਿੰਘ ਜਿਹੜਾ ਥਾਣੇਦਾਰ ਆ, ਜਿਹਨੂੰ ਸੂਬਾ ਸਰਹੰਦ ਦੇ ਨਾਂ ਨਾਲ ਜਾਣਿਆ ਜਾਂਦਾ, ਸੋ ਉਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਲਾਉਂਦਾ ਹੁੰਦਾ ਸੀ। ਬਹੁਤ ਜ਼ੁਲਮ ਆ ਜਿਹੜੇ ਉਹਨਾਂ ਨੇ ਸਿੱਖ ਨੌਜਵਾਨਾਂ ਤੇ ਕਰੇ। ਤੇ ਹੋਰ ਜਿਹੜੇ ਇੱਕ ਐਸਐਸਪੀ ਲੈਵਲ ਦਾ ਅਧਿਕਾਰੀ ਹੈ, ਸੱਤ ਨੌਜਵਾਨਾਂ ਦਾ ਪੁਲਿਸ ਮੁਕਾਬਲਾ ਹੈਗਾ, ਉਹਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਹੈਗੇ ਆ। ਚਾਰ ਅਗਸਤ ਨੂੰ ਸਜ਼ਾ ਸੁਣਾਈ ਜਾਵੇਗੀ। ਸੋ ਅਗਲੇ ਪ੍ਰੋਗਰਾਮ ਤੱਕ ਅਸੀਂ ਜਿਹੜਾ ਉਹਨਾਂ ਦਾ ਵਿਸਥਾਰ ਉਹ ਸਜ਼ਾ ਦਾ, ਕਿਉਂਕਿ ਹਲੇ ਜਸਟ ਹੁਣੇ ਬ੍ਰੇਕਿੰਗ ਨਿਊਜ਼ ਆਈ ਹੈਗੀ, ਉਸ ਅਸੀਂ ਸਾਂਝੀ ਕਰ ਰਹੇ ਹੈਗੇ।